ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਨਾਨਕ ਨਾਮ ਲੇਵਾ ਸਾਧ ਸੰਗਤ, ਜੋ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਅੱਜ ਦੇ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਵਹਿ ਪ੍ਰਗਟਿਓ ਮਰਦਾ ਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ ਦੇ ਬਚਨਾਂ ਨੂੰ ਪੂਰਾ ਕਰਦਿਆਂ ਹੋਇਆਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੰਜ ਪਿਆਰਿਆਂ ਦੀ ਸਾਜਨਾ ਕਰਕੇ ਉਪਰੰਤ ਆਪ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ ਦੀ ਵਾਰਤਾ ਨੂੰ ਪੂਰਾ ਕਰਦਿਆਂ ਹੋਇਆਂ ਆਪ ਖੰਡੇ ਬਾਟੇ ਦੀ ਪੌਲ ਛਕਣਾ ਕੀਤੀ ਹੈ। ਉੱਥੇ ਅੱਜ ਦੇ ਦਿਨ ਸਮੂਹ ਸੰਗਤਾਂ ਜਿੱਥੇ ਅਨੰਦਪੁਰ ਸਾਹਿਬ ਹੋਰ ਪਾਵਨ ਸਥਾਨਾਂ ਤੇ ਪਹੁੰਚ ਕਰਕੇ ਵਿਸਾਖੀ ਦੇ ਪਾਵਨ ਦਿਹਾੜੇ ਤੇ ਗੁਰੂ ਘਰਾਂ ਵਿਖੇ ਨਤਮਸਤਕ ਹੁੰਦੀਆਂ ਨੇ, ਉੱਥੇ ਅੱਜ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਜੀ ਪਾਤਸ਼ਾਹੀ ਛੇਵੀਂ ਜੀਂਦੋਵਾਲ ਬੰਗਾ ਵਿਖੇ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ, ਜੋ ਕਿ ਗੁਰੂ ਘਰ ਵਿਖੇ ਪਹੁੰਚ ਕਰਕੇ ਗੁਰੂ ਘਰ ਵਿਖੇ ਹਾਜ਼ਰੀਆਂ ਲਵਾ ਕਰਕੇ ਆਪਣੇ ਜੀਵਨ ਨੂੰ ਸਫਲਿਆਂ ਕਰ ਰਹੇ ਨੇ। ਸੋ ਅੱਜ ਦਾ ਜੋ ਸਮਾਗਮ ਹੈ, ਇਸ ਵਿਸਾਖੀ ਦੇ ਸ਼ੁਭ ਦਿਹਾੜੇ ਨੂੰ ਮੁੱਖ ਰੱਖ ਕਰਕੇ ਸਮੂਹ ਨਗਰ ਨਿਵਾਸੀ ਸੰਗਤਾਂ, ਸ਼ਹਿਰ ਦੀਆਂ ਸੰਗਤਾਂ ਅਤੇ ਇਲਾਕੇ ਦੀਆਂ ਸਮੂਹ ਸੰਗਤਾਂ ਦੇ ਵੱਲੋਂ ਰਲ ਮਿਲ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਅੱਜ ਦੇ ਸਮਾਗਮ ਬੜੇ ਉਤਸ਼ਾਹ ਨਾਲ ਮਨਾਏ ਜਾ ਰਹੇ ਨੇ। ਸੋ ਸਮੂਹ ਸੰਗਤਾਂ ਨੂੰ ਗੁਰੂ ਘਰ ਵੱਲੋਂ, ਦਾਸਰਿਆਂ ਵੱਲੋਂ ਵਿਸਾਖੀ ਦੇ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਇਹੋ ਬੇਨਤੀ ਹੈ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਡੇ ਅਤੇ ਤੁਹਾਡੇ ਵਾਸਤੇ ਆਪਣਾ ਸਰਬੰਸ ਵਾਰ ਕਰਕੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੁਰੇ ਮੂਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ। ਸਾਡੇ ਤੁਹਾਡੇ ਵੱਲ ਇਸ਼ਾਰਾ ਕਰਕੇ ਸਾਨੂੰ ਤੁਹਾਨੂੰ ਆਪਣੇ ਪੁੱਤਰ ਪੁੱਤਰੀਆਂ ਬਣਾਇਆ ਹੈ। ਸੋ ਸਾਨੂੰ ਇਹ ਸੋਚਣ ਦੀ ਲੋੜ ਹੈ ਕਿ ਅਸੀਂ ਸਹੀ ਮਾਇਨੇ ਵਿੱਚ ਉਹਨਾਂ ਦੇ ਪੁੱਤਰ ਪੁੱਤਰੀਆਂ ਅਖਵਾਉਣ ਦੇ ਹੱਕਦਾਰ ਹਾਂ ਜਾਂ ਨਹੀਂ। ਜੇ ਤੇ ਅਸੀਂ ਨਹੀਂ ਆ ਤੇ ਸਾਨੂੰ ਗੁਰੂ ਚਰਨਾਂ ਵਿੱਚ ਜੁੜ ਕਰਕੇ ਗੁਰੂ ਦੇ ਖੰਡੇ ਬਾਟੇ ਦੀ ਪੌਲ ਛਕ ਕਰਕੇ ਗੁਰੂ ਵਾਲੇ ਬਣਨਾ ਚਾਹੀਦਾ ਹੈ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸੱਚੇ ਪੁੱਤਰ ਅਤੇ ਪੁੱਤਰੀ ਅਖਵਾਉਣ ਦੇ ਅਸੀਂ ਹੱਕਦਾਰ ਤਦੇ ਹੋਵਾਂਗੇ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਖੰਡੇ ਬਾਟੇ ਦੀ ਪੌਲ ਛਕੋ, ਸਿੰਘ ਸਜੋ, ਨਸ਼ਿਆਂ ਦਾ ਤਿਆਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਸਾਹਿਬ ਸਥਾਪਨਾ ਦਿਵਸ ਦੇ ਮੌਕੇ ਤੇ ਮੈਂ ਆਪਣੇ ਵੱਲੋਂ ਔਰ ਸਮੂਹ ਬੰਗਾ ਨਿਵਾਸੀਆਂ ਵੱਲੋਂ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਸਜਾ ਕੇ ਜੋ ਸਮਾਜ ਨੂੰ ਸੇਧ ਦੇਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਉਹਨਾਂ ਨੇ ਊਚ ਨੀਚ, ਜਾਤ ਪਾਤ ਤੋਂ ਔਰ ਜਿਨ੍ਹਾਂ ਨਾਲ ਸਦੀਆਂ ਤੋਂ ਜਿਹੜੇ ਲਤਾੜੇ ਲੋਕ ਸੀ, ਉਹਨਾਂ ਨੂੰ ਇਸ ਦੇਸ਼ ਦੇ ਵਿੱਚ ਮਾਨ ਸਨਮਾਨ ਦੇਣ ਦੇ ਲਈ ਉਹਨਾਂ ਨੇ ਖਾਲਸਾ ਪੰਥ ਸਜਾਇਆ ਸੀ। ਅੱਜ ਜਿੱਥੇ ਅਸੀਂ ਸਭ ਨੂੰ ਵਧਾਈ ਦਿੰਦੇ ਹਾਂ, ਇਸ ਗੱਲ ਦੀ ਵੀ ਅਸੀਂ ਆਸ ਕਰਦੇ ਹਾਂ ਕਿ ਜਿਸ ਭਾਵਨਾ ਨਾਲ ਖਾਲਸਾ ਦਿਵਸ ਇਹ ਜਿਹੜਾ ਅਸੀਂ ਮਨਾ ਰਹੇ ਹਾਂ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਸਜਾਇਆ ਸੀ, ਜੋ ਉਹਦਾ ਮੂਲ ਰੂਪ ਸੀ, ਉਹਦੇ ਤੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ। ਸਾਨੂੰ ਜਾਤ ਪਾਤ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਉਸ ਪਰਮਾਤਮਾ ਉਸ ਵਾਹਿਗੁਰੂ ਦੇ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਔਰ ਸਾਨੂੰ ਕਿਸੇ ਨੂੰ ਵੀ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ ਔਰ ਰੰਗ ਦੇ ਨਾਂ ਤੇ ਕੋਈ ਵਿਤਕਰਾ ਨਹੀਂ ਕਰਨਾ ਚਾਹੀਦਾ। ਮੈਂ ਸਮਝਦਾ ਕਿ ਗੁਰੂਆਂ ਨੇ ਇਸੇ ਸੋਚ ਨੂੰ ਅੱਗੇ ਲਿਜਾਣ ਦੇ ਲਈ ਇੱਥੋਂ ਤੱਕ ਕਿ ਆਪਣਾ ਸਾਰਾ ਪਰਿਵਾਰ ਇਸ ਲਈ ਵਾਰ ਦਿੱਤਾ ਤਾਂ ਕਿ ਜਿਹੜੇ ਲੋਕ ਸਦੀਆਂ ਲਤਾੜੇ ਹੋਏ ਸੀ, ਉਹਨਾਂ ਨੂੰ ਮਾਨ ਸਨਮਾਨ ਮਿਲ ਸਕੇ। ਇੱਕ ਵਾਰ ਫਿਰ ਖਾਲਸਾ ਸਾਜਨਾ ਦਿਵਸ ਦੀ ਅਤੇ ਵਿਸਾਖੀ ਦੀ ਸਭ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਅੱਜ ਸੰਗਤ ਅੱਜ ਸਾਡਾ ਸਾਡੇ ਘਾਟ ਜਿਹੜੀ ਪੈ ਗਈ ਹੈ, ਇਹ ਪੈ ਗਈ ਆ, ਨਾ ਸੁਣਨ ਵਾਲੇ ਜਿਹੜੇ ਆ ਪੱਕੇ ਆ, ਨਾ ਸੁਣਾਉਣ ਵਾਲੇ ਪੱਕੇ ਆ।
ਮੈਨੂੰ ਤੁਹਾਡੀ ਇੱਕੋ ਆਵਾਜ਼ ਤੇ ਉੱਠਣਾ ਚਾਹੀਦਾ ਸੀ, ਤੁਹਾਡੀ ਇੱਕੋ ਆਵਾਜ਼ ਤੇ ਮੈਨੂੰ ਆਪਣਾ ਸੀਸ ਭੇਟ ਦੇਣਾ ਕਰ, ਕਰ ਦੇਣਾ ਚਾਹੀਦਾ ਸੀ, ਪਰ ਸਤਿਗੁਰੂ ਮੈਂ ਖਿਮਾ ਮੰਗਦਾ, ਮਾਫੀ ਮੰਗਦਾ, ਮੇਰਾ ਸੀਸ ਪ੍ਰਵਾਨ ਕਰੋ।
ਜੋ ਸੁਣੀਏ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾ ਹੋ। ਸੁਣੀਏ ਮੰਨੀਏ ਮੋਤੇ ਰਸਤੇ ਤੁਰੀਏ, ਮਹਾਰਾਜ ਦਸਵੇਂ ਪਾਤਸ਼ਾਹ ਦਾ ਖੰਡਾ ਸਾਡੇ ਨਾਲ ਆ, ਹੱਥ ਸਿਰ ਤੇ ਆ।
ਦਇਆ।
ਸੋ ਇਹੋ ਬੇਨਤੀ ਆ ਕਿ ਉਸ ਰਸਤੇ ਤੇ ਤੁਰੀਏ, ਉਹਨਾਂ ਦੇ
ਸਮੂਹ ਸੰਗਤਾਂ ਨੂੰ
ਸਤਿਗੁਰੂ ਪੁੱਛਦੇ ਨੇ ਕਿੱਥੇ ਦਾ ਰਹਿਣ ਵਾਲਾ, ਕਿੱਥੋਂ ਆਇਆ ਹੈ?
ਰਸਤੇ ਤੇ ਤੁਰ ਕੇ ਗੁਰੂ ਮਹਾਰਾਜ ਦੇ ਗੁਰੂ ਦੇ ਬਣੀਏ,
ਗੁਰੂ ਦੇ ਬਣੀਏ।
ਕਹਿੰਦਾ ਜੀ ਮੇਰਾ ਨਾਮ ਦਇਆ ਰਾਮ, ਮੈਂ ਲਾਹੌਰ ਦਾ ਵਾਸੀ ਹਾਂ।
ਗੁਰੂ ਦਾ ਜਸ ਗਾਈਏ, ਗੁਰੂ ਦੇ ਪੁੱਤਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਲਾਹੌਰ ਜਿਹਨੂੰ ਗੁਰਬਾਣੀ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾ ਲਈਏ। ਫਤਿਹ ਦਾ ਜਵਾਬ ਫਤਿਹ ਵਿੱਚ ਦੇ ਕੇ ਢਾਡੀ ਜਥੇ ਨੂੰ ਆਪ ਸੰਗਤਾਂ ਦੇ ਨਾਲ ਗੁਰਮਤਿ ਦੀ ਵਿਚਾਰ, ਗੁਰ ਸ਼ਬਦ ਦੀ ਵਿਚਾਰ, ਗੁਰ ਇਤਿਹਾਸ ਦੀ ਵਿਚਾਰ ਦੀ ਸਾਂਝ ਪਾਉਣ ਦਾ ਬਲ ਉਦਮ ਤੇ ਆਗਿਆ ਬਖਸ਼ਿਸ਼ ਕਰਿਓ। ਆਓ ਸਰਬੱਤ ਸੰਗਤ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਫਤਿਹ ਐਵੇਂ ਨਹੀਂ ਮਿਲ ਗਈ, ਫਤਿਹ ਦੀ ਬਹੁਤ ਵੱਡੀ ਘਾਲਣਾ ਘਾਲੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ। ਇਸ ਫਤਿਹ ਨੂੰ ਪਾਉਣ ਵਾਸਤੇ, ਫਤਿਹ ਦੀ ਚੜ੍ਹਦੀ ਕਲਾ ਵਾਸਤੇ ਆਪਣਾ ਸਾਰਾ ਜੀਵਨ, ਸਾਰਾ ਪਰਿਵਾਰ ਸਤਿਗੁਰਾਂ ਦਾ ਦੇਸ਼ ਤੇ ਕੌਮ ਲਈ ਕੁਰਬਾਨ ਕਰ ਦਿੱਤਾ। ਉਸ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਖਸ਼ੀ ਹੋਈ ਫਤਿਹ ਹੈ। ਕਵੀ ਨੇ ਬੜੀਆਂ ਸੁੰਦਰ ਲਾਈਨਾਂ ਲਿਖੀਆਂ ਨੇ।
ਉਹ ਕਹਿੰਦਾ ਹੈ, ਦਿਓ ਫਤਿਹ ਦਾ ਜਵਾਬ ਫਤਿਹ ਅੰਦਰ, ਇਸ ਫਤਿਹ ਲਈ ਘਾਲਣਾ ਬਹੁਤ ਘਾਲੀ। ਪਿਤਾ ਵਾਰਿਆ ਚਾਂਦਨੀ ਚੌਂਕ ਅੰਦਰ ਵੱਡੇ ਸਾਹਿਬਜ਼ਾਦੇ, ਅੱਖਾਂ ਸਾਹਵੇਂ ਵਾਰ ਦਿੱਤੇ। ਓ ਤੱਕੋ ਗੜੀ ਚਮਕੌਰ ਅੰਦਰ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਖਿਲਾਰ ਦਿੱਤੇ। ਓ ਤੱਕੋ ਸਰਹੰਦ ਦੀਆਂ ਨੀਹਾਂ ਅੰਦਰ ਮਾਤਾ ਠੰਡੇ ਬੁਰਜ ਵਿੱਚ ਵਾਰ ਦਿੱਤੀ। ਮਾਤਾ ਠੰਡੇ ਬੁਰਜ ਵਿੱਚ ਵਾਰ ਦਿੱਤੀ। ਲਾ ਕੇ ਸਾਰੀ ਜਿੰਦਗਾਨੀਆਂ ਕੌਮ ਲੇਖੇ, ਲੋਹਾ ਭਰਿਆ ਸੀ ਦਿਲ ਕਮਜ਼ੋਰ ਅੰਦਰ। ਸਾਡੇ ਕਮਜ਼ੋਰ ਦਿਲਾਂ ਨੂੰ ਮਜ਼ਬੂਤ ਬਣਾਉਣ ਵਾਸਤੇ, ਜ਼ੁਲਮਾਂ ਦਾ ਟਾਕਰਾ ਕਰਨ ਵਾਸਤੇ ਸਤਿਗੁਰਾਂ ਨੇ ਇਹ ਫਤਿਹ ਦੀ ਦਾਤ ਸਾਡੀ ਝੋਲੀ ਵਿੱਚ ਪਾਈ ਹੈ। ਆਪਾਂ ਉਸ ਫਤਿਹ ਦੀ ਸਾਂਝ ਪਾਉਣੀ ਹੈ। ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ ਜਿਸ ਰਸਨਾ ਦੇ ਵਿੱਚੋਂ ਫਤਿਹ ਦਾ ਜਵਾਬ ਫਤਿਹ ਵਿੱਚ ਨਾ ਆਵੇ। ਆਓ ਸਰਬੱਤ ਸੰਗਤ ਗੱਜ ਵੱਜ ਕੇ ਗਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਆਓ ਗੁਰਮੁਖ ਪਿਆਰਿਓ, ਅੰਮ੍ਰਿਤ ਵੇਲੇ ਤੇ ਤੁਸੀਂ ਮਨ ਦੀਆਂ ਭਾਵਨਾ ਸ਼ਰਧਾ ਲੈ ਕੇ ਗੁਰੂ ਚਰਨਾਂ ਵਿੱਚ ਖਾਲਸੇ ਪੰਥ ਦਾ ਸਾਜਨਾ ਦਿਵਸ ਮਨਾਉਂਦਿਆਂ ਪਹੁੰਚ ਰਹੇ ਹੋ। ਤੁਹਾਡੀ ਯਾਤਰਾ ਸਫਲੀ ਹੋਵੇ, ਤੁਹਾਡਾ ਚੱਲਿਆ ਹੋਇਆ ਕਦਮ ਕਦਮ ਸਫਲਾ ਹੋਵੇ, ਤੁਹਾਡਾ ਇਸ ਦੀਵਾਨ ਦੇ ਵਿੱਚ ਬੈਠਣਾ ਸਫਲਾ ਹੋਵੇ। ਸਤਿਗੁਰੂ ਸਰਬੱਤ ਸੰਗਤਾਂ ਦੇ ਮਨ ਦੀਆਂ ਭਾਵਨਾਵਾਂ ਲੋਚਾਂ ਸੰਪੂਰਨ ਕਰਨ। ਆਓ ਮੈਂ ਇਤਿਹਾਸ ਦੀ ਲੜੀ ਨੂੰ ਆਰੰਭ ਕਰਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਇਸ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਵਸਾਉਣਾ ਕੀਤਾ, ਜਿਨ੍ਹਾਂ ਨੇ ਇਸ ਧਰਤੀ ਨੂੰ ਮੁੱਲ ਲੈ ਕੇ ਇੱਥੇ ਇੱਕ ਨਗਰ ਵਸਾਇਆ, ਜਿਸ ਨਗਰ ਦਾ ਨਾਮ ਰੱਖਿਆ ਆਪਣੀ ਮਾਤਾ ਜੀ ਦੇ ਨਾਮ ਤੇ ਨਾਨਕੀ ਚੱਕ। ਤੇ ਗੁਰੂ ਪਿਆਰਿਓ, ਜਦੋਂ ਗੋਬਿੰਦ ਰਾਏ ਜੀ ਪਟਨਾ ਸਾਹਿਬ ਦੀ ਪਾਵਨ ਧਰਤੀ ਤੋਂ ਇਸ ਧਰਤੀ ਤੇ ਪਹੁੰਚਦੇ ਨੇ, ਸਤਿਗੁਰਾਂ ਦਾ ਸ਼ੁਕਰਾਨਾ ਕੀਤਾ ਗਿਆ, ਆਨੰਦ ਸਾਹਿਬ ਜੀ ਦੀ ਬਾਣੀ ਦੇ ਜਾਪ ਹੋਏ, ਇੰਨਾ ਆਨੰਦ ਆਇਆ, ਇੰਨਾ ਰਸ ਆਇਆ। ਗੁਰੂ ਸਾਹਿਬਾਨ ਆਪਣੇ ਮੁਖਾਰ ਬਿੰਦ ਵਿੱਚੋਂ ਬਚਨ ਕਰਦੇ ਨੇ ਕਿ ਇੱਥੇ ਬੜਾ ਆਨੰਦ ਹੈ, ਬੜਾ ਆਨੰਦ ਹੈ।
ਤੇ ਫਿਰ ਇਸ ਧਰਤੀ ਦਾ ਜਿਹੜਾ ਨਾਮ ਸੀ ਨਾ, ਉਹ ਆਨੰਦਪੁਰੀ ਰੱਖਿਆ ਗਿਆ, ਜਿਸ ਨੂੰ ਆਪਾਂ ਆਨੰਦਪੁਰ ਸਾਹਿਬ ਕਹਿੰਦੇ ਹਾਂ। ਉਹ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਜਿੱਥੋਂ ਸੰਨ ਸੋਲਾਂ ਸੌ ਪਝੱਤਰ ਈਸਵੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਧਰਮ ਦੀ ਰੱਖਿਆ ਕਰਨ ਵਾਸਤੇ, ਹੁੰਦੇ ਜ਼ੁਲਮਾਂ ਦਾ ਟਾਕਰਾ ਕਰਨ ਵਾਸਤੇ, ਮਜਲੂਮਾਂ ਦੀ, ਗਰੀਬਾਂ ਦੀ, ਲਤਾੜਿਆਂ ਦੀ ਬਾਂਹ ਫੜਨ ਵਾਸਤੇ ਸਤਿਗੁਰੂ ਇਸ ਧਰਤੀ ਤੋਂ ਤੁਰਦੇ ਨੇ, ਜਿਨ੍ਹਾਂ ਨੂੰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਜਿਨ੍ਹਾਂ ਦਾ ਸੀਸ ਲੈ ਕੇ ਭਾਈ ਜੈਤਾ ਜੀ ਗੁਰੂ ਦਾ ਪਿਆਰਾ ਸਿੱਖ ਆਪਣੀਆਂ ਮੰਜ਼ਲਾਂ ਤੈਅ ਕਰਦਾ ਹੋਇਆ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਦਾ ਹੈ, ਜਿੱਥੋਂ ਸਤਿਗੁਰਾਂ ਦਾ ਸੀਸ ਅਨੰਦਪੁਰ ਸਾਹਿਬ ਤੋਂ ਸੰਗਤ ਜਾਂਦੀ ਹੈ। ਗੋਬਿੰਦ ਰਾਏ ਸਾਹਿਬ ਜੀ ਜਾਂਦੇ ਨੇ, ਮਾਤਾ ਗੁਜਰੀ, ਮਾਤਾ ਨਾਨਕੀ ਜੀ ਸੰਗਤਾਂ ਸਮੇਤ ਜਾਂਦੇ ਨੇ। ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਸਤਿਗੁਰਾਂ ਦਾ ਸੀਸ ਬੜੇ ਸਤਿਕਾਰ ਅਦਬ ਦੇ ਨਾਲ ਲਿਆ ਕੇ ਆਨੰਦਪੁਰ ਸਾਹਿਬ ਦੀ ਧਰਤੀ ਤੇ, ਜਿੱਥੇ ਗੁਰਦੁਆਰਾ ਸੀਸਗੰਜ ਹੈ, ਉੱਥੇ ਲਿਆ ਕੇ ਸਤਿਗੁਰਾਂ ਦੇ ਪਾਵਨ ਸੀਸ ਦਾ ਸੰਸਕਾਰ ਕੀਤਾ ਜਾਂਦਾ ਹੈ। ਤੇ ਗੋਬਿੰਦ ਰਾਏ ਜੀ ਭਾਈ ਜੈਤਾ ਜੀ ਨੂੰ ਪੁੱਛਦੇ ਨੇ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਦਿੱਲੀ ਦੇ ਚਾਂਦਨੀ ਚੌਂਕ ਵਿੱਚ, ਉਦੋਂ ਉੱਥੇ ਗੁਰੂ ਦੇ ਪਿਆਰੇ ਕਿੰਨੇ ਸਿੱਖ ਮੌਜੂਦ ਸਨ? ਜੈਤਾ ਜੀ ਕਹਿਣ ਲੱਗੇ, ਪਾਤਸ਼ਾਹ, ਉੱਥੇ ਦੇਖਣ ਵਾਲੇ ਲੋਕ ਤਾਂ ਬੜੇ ਸੀ, ਉੱਥੇ ਦੇਖਣ ਵਾਲੇ ਲੋਕ ਇੰਨੇ ਸੀ, ਉਹਨਾਂ ਦੇ ਵਿੱਚੋਂ ਪਤਾ ਨਹੀਂ ਸੀ ਲੱਗਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਿੱਖ ਕਿਹੜਾ ਹੈ। ਉੱਥੇ ਸਿੱਖ ਦਾ ਪਤਾ ਨਹੀਂ ਸੀ ਲੱਗਦਾ। ਤੇ ਗੋਬਿੰਦ ਰਾਏ ਜੀ ਨੇ ਭਾਈ ਜੈਤੇ ਨੂੰ ਲਾ ਕੇ ਛਾਤੀ ਦੇ ਨਾਲ ਇੱਕ ਵਰ ਦਿੱਤਾ, ਰੰਗ ਰੇਟਾ ਗੁਰੂ ਕਾ ਬੇਟਾ, ਕਿ ਤੂੰ ਬੇਟਿਆਂ ਵਾਲੇ ਕਰਮ ਕਰਕੇ ਆਇਆ ਹੈ। ਛਾਤੀ ਨਾਲ ਲਾ ਕੇ ਕਹਿਣ ਲੱਗੇ, ਭਾਈ ਜੈਤਾ ਜੀ, ਸਮਾਂ ਆਉਣ ਵਾਲਾ ਹੈ, ਜਿਵੇਂ ਅੱਜ ਦਿੱਲੀ ਦੇ ਵਿੱਚ ਪਤਾ ਨਹੀਂ ਲੱਗਿਆ ਕਿ ਗੁਰੂ ਦਾ ਸਿੱਖ ਕੌਣ ਹੈ, ਇੱਕ ਐਸੀ ਮਜ਼ਬੂਤ ਕੌਮ ਤਿਆਰ ਕਰਾਂਗੇ, ਇੱਕ ਐਸਾ ਪੰਥ ਸਾਜਾਂਗੇ ਜਿਹੜਾ ਲੱਖਾਂ ਦੇ ਵਿੱਚ ਵੀ ਇੱਕ ਸਿੱਖ ਖੜਿਆ ਹੋਵੇਗਾ, ਪਤਾ ਲੱਗੇਗਾ ਕੌਣ ਹੈ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪਵੇਗੀ।
ਫਿਰ ਸੋਲਾਂ ਸੌ ਪਝੱਤਰ ਤੋਂ ਲੈ ਕੇ ਸੋਲਾਂ ਸੌ ਨੜਿਨਵੇਂ ਈਸਵੀ ਤੱਕ ਚੌਵੀ ਸਾਲ ਦਾ ਸਫ਼ਰ ਹੈ ਤੇ ਸਤਿਗੁਰਾਂ ਨੇ ਇਸ ਖਾਲਸੇ ਦੀ ਬਣਤਰ, ਖਾਲਸਾ ਕਿਹੋ ਜਿਹਾ ਹੋਣਾ ਚਾਹੀਦਾ, ਜਿਹੜਾ ਪੰਥ ਸਾਜਣਾ ਕਿਹੋ ਜਿਹਾ ਹੋਣਾ ਚਾਹੀਦਾ। ਤੇ ਫਿਰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਆਈ ਤੇ ਸਤਿਗੁਰਾਂ ਨੇ ਆਪ ਚਿੱਠੀਆਂ ਲਿਖ ਕੇ ਹੁਕਮਨਾਮੇ ਸੰਗਤਾਂ ਨੂੰ ਭੇਜੇ ਨੇ। ਅਨੰਦਪੁਰੀ ਤੋਂ ਲਿਖ ਕੇ ਹੁਕਮਨਾਮੇ ਗੁਰਾਂ ਸੰਗਤਾਂ ਦੇ ਵੱਲ ਪਾ ਦਿੱਤੇ। ਕੇਸ ਗੜ੍ਹ ਸਥਾਪਨਾ ਕਰਨ ਦੇ ਲਈ ਸੋਹਣੇ ਤੰਬੂ ਸਮਿਆਨੇ ਲਗਵਾ ਦਿੱਤੇ। ਕੁਝ ਦੂਰ ਦਰਾਡੇ ਵਿੱਚ ਸਿੱਖਾਂ ਹੱਥੀਂ ਘਰੋਂ ਘਰੀ ਸੁਨੇਹੇ ਪਹੁੰਚਾ ਦਿੱਤੇ। ਸੁਣ ਕੇ ਗੁਰਾਂ ਦੇ ਹੁਕਮਨਾਮੇ ਚਾਲੇ ਸੰਗਤਾਂ ਅਨੰਦਪੁਰੀ ਵੱਲ ਪਾ ਦਿੱਤੇ। ਸੰਗਤਾਂ ਹੁਮ ਹੁਮਾ ਕੇ ਪਹੁੰਚ ਗਈਆਂ, ਤੋਹਫੇ ਆਣ ਕੇ ਭੇਟ ਚੜਾ ਦਿੱਤੇ।
ਚੜਾ ਦਿੱਤੇ।
ਸੰਗਤਾਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਣ ਲੱਗ ਪਈਆਂ। ਸੰਗਤਾਂ ਦੇ ਰਹਿਣ ਦਾ, ਸਹਿਣ ਦਾ, ਖਾਣ ਦਾ, ਪੀਣ ਦਾ ਸਾਰਾ ਪ੍ਰਬੰਧ ਕੀਤਾ ਗਿਆ। ਤੇ ਗੁਰੂ ਪਿਆਰਿਓ, ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇੱਕ ਵੱਡਾ ਪੰਡਾਲ ਲਾਇਆ ਗਿਆ। ਜਿਵੇਂ ਆਹ ਸਟੇਜ ਸਜੀ ਆ ਨਾ, ਤੁਸੀਂ ਪੰਡਾਲ ਦੇ ਵਿੱਚ ਬੈਠੇ ਹੋ, ਇਹ ਸਟੇਜ ਦੇ ਉੱਤੋਂ ਤੁਹਾਨੂੰ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਇਆ, ਗੁਰੂ ਦੇ ਇਤਿਹਾਸ ਨਾਲ ਜੋੜਿਆ ਜਾ ਰਿਹਾ, ਗੁਰਬਾਣੀ ਦੇ ਕੀਰਤਨ ਕਥਾ ਵਿਖਿਆਨਾਂ ਨਾਲ ਜੋੜਿਆ ਜਾ ਰਿਹਾ ਹੈ। ਇਸੇ ਤਰ੍ਹਾਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਇੱਕ ਸਟੇਜ ਲੱਗੀ ਹੈ। ਸਟੇਜ ਦੇ ਪਿਛਲੇ ਪਾਸੇ ਇੱਕ ਤੰਬੂ ਲਾਇਆ ਗਿਆ, ਉਹ ਤੰਬੂ ਦਾ ਪਰਦਾ ਬੰਦ ਹੈ। ਸੰਗਤ ਜਿਹੜੇ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਏ ਸਨ, ਉਹ ਕਹਿੰਦੇ ਸਨ ਕਦੋਂ ਗੁਰੂ ਗੋਬਿੰਦ ਰਾਏ ਜੀ ਬਾਹਰ ਆਉਣ ਤੇ ਅਸੀਂ ਗੁਰੂ ਦੇ ਚਰਨਾਂ ਤੇ ਮੱਥਾ ਟੇਕੀਏ, ਗੁਰੂ ਦੇ ਦਰਸ਼ਨ ਕਰੀਏ। ਕਈ ਤਾਂ ਪਹਿਲੀ ਵਾਰ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਸਨ ਗੋਬਿੰਦ ਰਾਏ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਬੜੀਆਂ ਉਤਾਵਲੀਆਂ ਸੰਗਤਾਂ ਨੇ। ਕੀਰਤਨ ਦੀ ਸਮਾਪਤੀ ਹੋਈ, ਉਸ ਤੰਬੂ ਦਾ ਪਰਦਾ ਹਿੱਲਿਆ, ਤੰਬੂ ਦੇ ਵਿੱਚੋਂ ਗੋਬਿੰਦ ਰਾਏ ਜੀ ਹੱਥ ਦੇ ਵਿੱਚ ਨੰਗੀ ਤਲਵਾਰ ਲੈ ਕੇ ਸਟੇਜ ਦੇ ਉੱਤੇ ਆਏ ਨੇ। ਸਤਿਗੁਰਾਂ ਨੇ ਆਉਂਦਿਆਂ ਚਾਰੇ ਪਾਸੇ ਨਿਗਾਹ ਮਾਰੀ ਹੈ। ਉਸ ਸਮੇਂ ਵਿਦਵਾਨ ਲਿਖਦੇ ਨੇ ਕਿ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਅੱਸੀ ਹਜ਼ਾਰ ਦਾ ਇਕੱਠ ਲਿਖਿਆ। ਗੁਰੂ ਪਿਆਰਿਓ, ਉਹਨਾਂ ਸਮਿਆਂ ਦੇ ਵਿੱਚ ਜਦੋਂ ਕੋਈ ਆਵਾਜਾਈ ਦੇ ਇੰਨੇ ਸਾਧਨ ਨਹੀਂ ਸਨ, ਸੰਗਤਾਂ ਪੈਦਲ ਚੱਲ ਕੇ ਗੁਰੂ ਦੇ ਚਰਨਾਂ ਵਿੱਚ ਆਉਂਦੀਆਂ ਸਨ। ਫਿਰ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ। ਸਤਿਗੁਰੂ ਸਾਰਿਆਂ ਵੱਲ ਵੇਖਦੇ ਨੇ। ਜਿਹੜਾ ਅੱਜ ਵਾਲਾ ਗੁਰੂ ਦਾ ਰੂਪ ਹੈ, ਗੁਰੂ ਦਾ ਸਰੂਪ ਹੈ, ਸੰਗਤਾਂ ਨੇ ਪਹਿਲਾਂ ਕਦੇ ਨਹੀਂ ਵੇਖਿਆ।
ਚਿਹਰਾ ਲਾਲ ਹੈ, ਅੱਖਾਂ ਦੇ ਭਖਦੇ ਅੰਗਿਆਰ ਹੈ, ਹੱਥ ਦੇ ਵਿੱਚ ਨੰਗੀ ਤਲਵਾਰ ਹੈ। ਸਾਹਮਣੇ ਸੰਗਤਾਂ ਵੱਲ ਤੱਕ ਕੇ ਸਤਿਗੁਰੂ ਸੰਬੋਧਨ ਕਰਨ ਲੱਗੇ ਨੇ, ਇੱਕ ਰੋਹ ਭਰੀ ਤਕਰੀਰ ਕਰਨ ਕਰਨ ਲੱਗੇ ਨੇ ਕਿ ਅੱਜ ਇਸ ਚੰਡੀ ਨੂੰ ਇੱਕ ਸੀਸ ਦੀ ਲੋੜ ਹੈ, ਅੱਜ ਇਹਨੂੰ ਪਿਆਸ ਲੱਗੀ ਹੈ, ਇਹਦੀ ਪਿਆਸ ਖੂਨ ਨਾਲ ਬੁਝਣੀ ਹੈ। ਆਓ, ਇਹ ਸੀਸ ਮੰਗਦੀ ਹੈ, ਅੱਜ ਸਿੱਖੀ ਦੇ ਮਹਿਲ ਦੀ ਉਸਾਰੀ ਹੋਣੀ ਹੈ, ਉਹਦੇ ਵਾਸਤੇ ਸੀਸ ਦੀ ਲੋੜ ਹੈ। ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹੱਥ ਦੇ ਵਿੱਚ ਫੜ ਕੇ ਦੋ ਧਾਰੇ ਖੰਡੇ ਨੂੰ ਦੁਨੀਆ ਦਾ ਵਾਲੀ ਗੋਬਿੰਦ ਰਾਏ ਖੜ ਕੇ ਸਟੇਜ ਉੱਤੇ ਇੱਕ ਰੋਹ ਭਰੀ ਤਕਰੀਰ ਇਹੋ ਕਰਦੇ ਨੇ।